ਗੁਰਦਾਸਪੁਰ ਦੀ ਕੇਂਦਰੀ ਜੇਲ੍ਹ ਵਿੱਚ ਬੰਦ ਕੈਦੀਆਂ ਤੇ ਹਵਾਲਾਤੀਆਂ ਨੂੰ ਉਹਨਾਂ ਦੀਆਂ ਭੈਣਾਂ ਨੇ ਬੰਨੀਆਂ ਰੱਖੜੀਆਂ। ਭੈਣਾਂ ਦੇ ਇਸ ਪਵਿੱਤਰ ਤਿਉਹਾਰ ਭਰਾਵਾਂ ਨਾਲ ਮੇਲ ਕਰਾਉਣ ਤੇ ਭੈਣਾਂ ਨੇ ਜੇਲ੍ਹ ਪ੍ਰਸ਼ਾਸਨ ਦਾ ਕੀਤਾ ਤਹਿ ਦਿਲੋਂ ਧੰਨਵਾਦ। ਤੁਸੀਂ ਦੇਖ ਰਹੇ ਹੋ ਡੀਐਸ ਨਿਊਜ਼ ਦੀ ਖਾਸ ਰਿਪੋਰਟ। ਪੱਤਰਕਾਰ ਅਸ਼ੋਕ ਜਰੇਵਾਲ, ਧੰਨਵਾਦ।
ਆ ਕੱਪੜੇ ਅੱਛਾ ਛੱਡ ਗਈ।
ਬਹੁਤ ਵਧੀਆ ਸਿਸਟਮ ਆ, ਮਿਲਣ ਲਈ ਵੀ ਵਧੀਆ ਟਾਈਮ ਦਿੱਤਾ ਵਾ, ਸਪੈਂਡ ਕੀਤਾ, ਮਤਲਬ ਕਿ ਸਾਡੇ ਨਾਲ ਕੰਪਰੋਮਾਈਜ਼ ਕੀਤਾ ਵਾ, ਸਾਨੂੰ ਆਉਣ ਲਈ ਵੀ ਬਹੁਤ ਵਧੀਆ ਟਰੀਟ ਕੀਤਾ ਵਾ। ਵਧੀਆ, ਬਹੁਤ ਵਧੀਆ ਸਿਸਟਮ ਹੈ।
ਅੱਜ ਪੰਜਾਬ ਸਰਕਾਰ ਤੇ ਮਾਨਯੋਗ ਏਡੀਜੀਪੀ ਜੇਲ੍ਹਾਂ ਵੱਲੋਂ ਦਿੱਤੇ ਹੁਕਮਾਂ ਅਨੁਸਾਰ ਜਿਹੜਾ ਰੱਖੜੀ ਦਾ ਤਿਉਹਾਰ ਹੈ, ਬੜਾ ਧੂਮ-ਧਾਮ ਨਾਲ ਕੇਂਦਰੀ ਜੇਲ੍ਹ ਗੁਰਦਾਸਪੁਰ ਮਨਾਇਆ ਜਾ ਰਿਹਾ ਹੈ। ਇਸ ਜੇਲ੍ਹ ਤੇ ਅੱਜ ਜਿੰਨੇ ਵੀ ਸਾਡੇ ਅੰਦਰ ਬੰਦੀ ਭਰਾ ਨੇ, ਉਹਨਾਂ ਦੀਆਂ ਸਾਰੇ ਰੱਖੜੀ ਬੰਨ੍ਹ ਸਕਦੇ ਆ। ਔਰ ਇਹਦੇ ਲਈ ਜਿਹੜਾ ਅਸੀਂ ਅੱਜ ਸੁਰੱਖਿਆ ਦੇ ਵੀ ਖਾਸ ਪ੍ਰਬੰਧ ਕੀਤੇ ਆ, ਜਿਹੜੀ ਬਾਹਰ ਵੀ ਪ੍ਰੋਪਰ ਸੁਰੱਖਿਆ ਲਾਈ ਆ, ਉੱਥੇ ਗੇਟ ਦੇ ਉੱਪਰ ਮੁਲਾਕਾਤ ਲਿਖ ਕੇ ਉਹਨਾਂ ਦੀ ਪ੍ਰੋਪਰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਉਹਨਾਂ ਦਾ ਆਧਾਰ ਕਾਰਡ ਵਗੈਰਾ ਰਿਕਾਰਡ ਨਾਲ ਚੈੱਕ ਕਰਕੇ ਫਿਰ ਅੰਦਰ ਅਲਾਉ ਕੀਤਾ ਜਾਂਦਾ ਆ। ਇਸ ਤੋਂ ਇਲਾਵਾ ਜਿਹੜੀ ਆ ਬਾਹਰੋਂ ਕੋਈ ਚੀਜ਼ ਵੀ ਅਲਾਉ ਨਹੀਂ ਕੀਤੀ ਗਈ। ਸਿਰਫ ਭੈਣਾਂ ਜਿਹੜੀਆਂ ਆਪਣੇ ਭਰਾਵਾਂ ਲਈ ਜੋ ਰੱਖੜੀ ਬੰਨ੍ਹਣੀ ਆ ਸਿੰਪਲ ਧਾਗੇ ਵਾਲੀ, ਉਹ ਲਿਆ ਸਕਦੇ ਨੇ। ਜਿਹੜੀ ਮਠਿਆਈ ਆ, ਉਹ ਵੀ ਅਸੀਂ ਆਪਣੇ ਵੈਲਫੇਅਰ ਵੱਲੋਂ ਦੇ ਰਹੇ ਆ ਇਹਨਾਂ ਨੂੰ, ਤਾਂ ਕਿ ਜਿਹੜਾ ਬਾਹਰੋਂ ਕੋਈ ਵੀ ਕਿਸੇ ਤਰ੍ਹਾਂ ਦੀ ਮਠਿਆਈ ਜਾਂ ਕਿਸੇ ਵਿੱਚ ਕੋਈ ਚੀਜ਼ ਮਿਕਸ ਕਰਕੇ ਨਾ ਲਿਆ ਸਕੇ। ਔਰ ਡੀਜੀਪੀ ਸਾਹਿਬ ਵੱਲੋਂ ਜਿਹੜੇ ਸਖਤ ਨਿਰਦੇਸ਼ ਹੈ ਵੀ ਜਿਹੜੇ ਸੁਰੱਖਿਆ ਦਾ ਜਿਹੜਾ ਸਖਤ ਇੰਤਜ਼ਾਮ ਕੀਤਾ ਜਾਵੇ, ਉਹ ਅਸੀਂ ਸਾਰਾ ਬਾਹਰ ਫੋਰਸਸ ਸਾਰੀਆਂ ਲਾਈਆਂ ਹੋਈਆਂ ਆ, ਡਿਊਟੀ 'ਚ ਵੀ ਅਸੀਂ ਸੁਰੱਖਿਆ ਦੇ ਪੂਰੇ ਇੰਤਜ਼ਾਮ ਕੀਤੇ ਹੋਏ ਨੇ। ਇਹ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ 'ਚ ਹੀ ਇਸ ਤਰ੍ਹਾਂ ਹੀ ਕਰਵਾਇਆ ਗਿਆ ਜੀ, ਔਰ ਆਸ ਹੈ ਵੀ ਭਵਿੱਖ ਵਿੱਚ ਵੀ ਇਹ ਇਸ ਤਰ੍ਹਾਂ ਹੀ ਜਾਰੀ ਰਹੇਗਾ।